ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇੱਥੇ ਧੋਟ ਫਾਰਮ ਦੇ ਉੱਤੇ ਤੇ ਇੱਕ ਅਸੀਂ ਖਰਬੂਜੇ ਦਾ ਦਿਨ ਮਨਾ ਰਹੇ ਹਾਂ ਤੇ ਉਹਦੇ 'ਚ ਸਾਡਾ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਆ ਇੱਥੇ, ਉਹਨਾਂ ਦੀ ਮਦਦ ਲਈ ਹੈ ਤੇ ਨਾਲ ਨਾਲ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਬਜ਼ੀ ਵਿਭਾਗ ਹੈ ਤੇ ਦੋਹੇ ਇਕੱਠੇ ਕਰਕੇ ਇੱਥੇ ਲਗਾ ਰਹੇ ਹਾਂ। ਤੇ ਇਹ ਇਸ ਕਰਕੇ ਲਗਾ ਰਹੇ ਹਾਂ ਕਿ ਜਿਹੜਾ ਖਰਬੂਜਾ ਹੈ, ਇਸ ਏਰੀਏ ਦੇ ਵਿੱਚ ਕਾਫੀ ਅੱਛੀ ਵੱਡੀ ਫਸਲ ਹੈਗੀ ਇਹ। ਤੇ ਯੂਨੀਵਰਸਿਟੀ ਵੀ ਕੋਸ਼ਿਸ਼ ਕਰਦੀ ਰਹਿੰਦੀ ਹੈ ਕਿ ਜਿਹੜੇ ਜ਼ਿਮੀਂਦਾਰ ਜਿਸ ਤਰ੍ਹਾਂ ਦੀ ਫਸਲ ਲਗਾਉਂਦੇ ਨੇ, ਅਸੀਂ ਵੀ ਉਹਦੇ 'ਚ ਨਵੀਂ ਨਵੀਆਂ ਕਿਸਮਾਂ ਕੱਢੀਏ, ਉਹਦੇ ਉਤਪਾਦਨ ਦੇ ਢੰਗ ਕੱਢੀਏ, ਉਹਨੂੰ ਜੇ ਬਿਮਾਰੀ ਲੱਗਦੀ, ਕੀੜਾ ਲੱਗਦਾ, ਉਹਨੂੰ ਬਚਾਉਣ ਦੇ ਢੰਗ ਕੱਢੀਏ। ਸੋ ਖਰਬੂਜਿਆਂ 'ਤੇ ਵੀ ਹੁਣ ਸਾਡਾ ਕਾਫੀ ਫੋਕਸ ਰਿਹਾ ਹੈਗਾ ਤੇ ਖਰਬੂਜੇ ਦੀ ਅਸੀਂ ਇੱਕ ਪਿਛਲੇ ਸਾਲ ਨਵੀਂ ਕਿਸਮ ਦਿੱਤੀ ਹੈਗੀ ਹੈ ਤੇ ਜਿਹਦਾ ਨਾਂ ਰੱਖਿਆ Punjab Amrit. ਤੇ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਇਹੋ ਜਿਹੀ ਕਿਸਮ ਕੱਢੀ ਜਾਵੇ ਜਿਹਦਾ ਝਾੜ ਵੀ ਵਧੀਆ ਹੋਵੇ, ਉਹਨੂੰ ਬਿਮਾਰੀ ਵੀ ਨਾ ਲੱਗੇ ਤੇ ਉਹਦੀ ਕੁਆਲਿਟੀ ਵਧੀਆ ਹੋਵੇ ਤੇ ਕਿਸਾਨ ਨੂੰ ਉਹਦੇ ਜਿਹੜਾ ਬੀਜ ਹੈ ਉਹਦੇ ਮੁੱਲ ਲੈਣ ਵਾਸਤੇ ਬਹੁਤਾ ਖਰਚਾ ਨਾ ਪਵੇ। ਖਰਬੂਜੇ ਦੇ ਹੋਰ ਵੀ ਆਉਂਦੀਆਂ ਨੇ ਕਿਸਮਾਂ, ਪਰ ਬਹੁਤੇ ਹਾਈਬ੍ਰਿਡ ਆ ਰਹੇ ਨੇ। ਜਿਹੜੇ ਹਾਈਬ੍ਰਿਡ ਹੁੰਦੇ ਨੇ, ਇਹ ਪ੍ਰਾਈਵੇਟ ਕੰਪਨੀਆਂ ਬਣਾਉਂਦੀਆਂ ਨੇ। ਜਿਹੜੇ ਹਾਈਬ੍ਰਿਡ ਦੇ ਵਿੱਚ ਹੁੰਦਾ ਹੈ ਕਿ ਮੋਸਟਲੀ ਹਰ ਸਾਲ ਆਪਾਂ ਨੂੰ ਫਾਰਮਰ ਨੂੰ ਬੀਜ ਲੈਣਾ ਪੈਂਦਾ। ਖਰਬੂਜੇ ਵੀ ਤਾਂ ਬੀਜ ਇੰਨਾ ਮਹਿੰਗਾ ਕਿ ਲੱਖ ਲੱਖ ਰੁਪਏ ਕਿੱਲੋ ਵੀ ਹੈਗਾ ਹੈ। ਸੋ ਉਹ ਫਸਲ ਲਾਉਣ ਤੋਂ ਹੀ ਪਹਿਲਾਂ ਖਰਚਾ ਬਹੁਤ ਹੋ ਜਾਂਦਾ ਬੀਜ ਦੇ ਉੱਤੇ ਹੀ। ਸੋ ਯੂਨੀਵਰਸਿਟੀ ਇਹ ਕੋਸ਼ਿਸ਼ ਕਰਦੀ ਰਹਿੰਦੀ ਹੈ ਕਿ ਅਸੀਂ ਖੇਤੀ ਦੇ ਖਰਚੇ ਕਿਵੇਂ ਘਟਾਉਣੇ ਆ। ਸੋ ਜੇ ਅਸੀਂ ਬੀਜ 'ਤੇ ਹੀ ਖਰਚਾ ਘਟਾ ਲਈਏ ਪਹਿਲਾਂ ਤਾਂ, ਤੇ ਉਹਦੇ 'ਚ ਵੀ ਬੱਚਤ ਹੋ ਜਾਂਦੀ ਫਾਰਮਰ ਨੂੰ। ਸੋ ਅਸੀਂ ਹੁਣ ਇਹ ਵੈਰਾਈਟੀ ਕੱਢੀ ਹੈ, ਹਾਈਬ੍ਰਿਡ ਨਹੀਂ ਹੈ, ਵੈਰਾਈਟੀ ਹੈ Punjab Amrit, ਜਿਹੜੀ ਕਿ ਖਰਬੂਜਾ ਜਿਹੜਾ ਆ ਰਿਹਾ ਸੀ ਉਹ ਹਾਈਬ੍ਰਿਡ ਤੇ ਉਨਾ ਹੀ ਝਾੜ ਦੇ ਦਿੰਦੀ ਹੈ ਤੇ ਉਸ ਤਰ੍ਹਾਂ ਦਾ ਹੀ ਰੰਗ ਹੈ, ਉਸ ਤਰ੍ਹਾਂ ਦੀ ਉਹਦੇ ਵਿੱਚ ਮਿਠਾਸ ਹੈ ਤੇ ਸਾਰਾ ਕੁਆਲਿਟੀ ਸੇਮ ਹੀ ਹੈ ਆਲਮੋਸਟ ਤੇ ਫਾਈਬਰ ਵਗੈਰਾ ਕੰਟੈਂਟ। ਸੋ ਇਹਦੇ 'ਚ ਸਭ ਤੋਂ ਪਹਿਲਾਂ ਤਾਂ ਇਹ ਹੋਏਗੀ ਕਿ ਕਿਸਾਨ ਦੀ ਬੱਚਤ ਹੋ ਜਾਊਗੀ ਬੀਜ ਦੀ। ਜੇ ਲੱਖ ਰੁਪਏ ਦਾ ਬੀਜ ਲੈਂਦਾ ਸੀ ਕਿੱਲੋ, ਤਾਂ ਇਹ ਆਪ ਵੀ ਬੀਜ ਰੱਖ ਸਕਦਾ ਕਿਸਾਨ, ਆਪ ਬੀਜ ਬਣਾ ਸਕਦੇ ਨੇ। ਕਿਸਾਨ ਸਾਡੇ ਬਹੁਤ ਚੰਗੇ ਨੇ, ਇਹ ਆਪ ਹੀ ਬੀਜ ਬਣਾ ਸਕਦੇ ਨੇ। ਸੋ ਉਹ ਬਹੁਤ ਵੱਡੀ ਬੱਚਤ ਹੋ ਜਾਊਗੀ। ਤੇ ਬਾਕੀ ਇਹ ਹੈਗਾ ਕਿ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਵੈਰਾਈਟੀ ਹੈਗੀ ਹੈ ਤੇ ਇਸ ਏਰੀਏ 'ਚ ਪ੍ਰਫੁੱਲਤ ਹੋਵੇ, ਹੋਰ ਵੀ ਕਿਸਾਨ ਲਾਉਣ, ਜਿਹਦੇ ਕਰਕੇ ਅੱਜ ਅਸੀਂ ਸਾਡੇ ਸਾਇੰਟਿਸਟ ਲੈਕਚਰ ਵੀ ਦੇਣਗੇ ਤੇ ਕੀੜਿਆਂ ਬਾਰੇ, ਬਿਮਾਰੀਆਂ ਬਾਰੇ ਤੇ ਹੋਰ ਲਾਉਣ ਦੇ ਢੰਗ ਬਾਰੇ। ਤੇ ਅਸੀਂ ਚਾਹੁੰਦੇ ਹਾਂ ਕਿ ਖਰਬੂਜੇ ਦਾ ਏਰੀਆ ਜਿਹੜਾ ਹੈਗਾ ਉਹ ਹੋਰ ਵਧੇ। ਕਦੇ ਕਦੇ ਘਟਣਾ ਸ਼ੁਰੂ ਹੋ ਜਾਂਦਾ ਜਦੋਂ ਬਹੁਤਾ ਲੱਗ ਜਾਂਦਾ ਕਿ ਖਰਬੂਜੇ ਦਾ ਏਰੀਆ ਹੋਰ ਪਾਸੇ ਘੱਟ ਲੱਗਦਾ ਪੰਜਾਬ ਦੇ ਵਿੱਚ। ਇਹੀ ਇੱਕ ਬੈਲਟ ਹੈਗੀ ਜਿੱਥੇ ਖਰਬੂਜਾ ਲੱਗ ਰਿਹਾ ਹੁਣ। ਸੋ ਅਸੀਂ ਇਹਨੂੰ ਹੋਰ ਵਧਾਉਣਾ ਚਾਹੁੰਦੇ ਹਾਂ।
ਸਰ, ਜਿਸ ਤਰ੍ਹਾਂ ਕਿ ਜਿਹੜਾ ਖਰਬੂਜਾ ਇਹ ਬੈਲਟ ਹੈਗੀ ਹੈ, ਇੱਥੇ ਬਲਾਈਟ ਬਹੁਤ ਸਮੇਂ ਤੋਂ, ਮੌਸਮੀ ਹਾਲਾਤ ਕਈ ਵਾਰ ਖਰਾਬ ਹੋ ਜਾਂਦੇ ਆ, ਰਕਬਾ ਬਹੁਤ ਘੱਟ ਗਿਆ ਹੈਗਾ ਇਸ ਫਸਲ ਥੱਲੇ, ਉਹਨੂੰ ਕਵਰ ਮੱਕੀ ਨੇ ਕਰ ਦਿੱਤਾ ਹੈਗਾ।
ਸੋ ਬਲਾਈਟ ਦਾ ਇਹ ਹੁੰਦਾ ਵੀ ਜਿੱਥੇ ਵੀ ਅਸੀਂ ਕੋਈ ਫਸਲ ਜ਼ਿਆਦਾ ਉਗਾਉਣ ਲੱਗ ਜਾਂਦੇ ਹਾਂ ਨਾ, ਤੇ ਉੱਥੇ ਬਿਮਾਰੀਆਂ ਤੇ ਕੀੜੇ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਵਿੱਚ ਰੈਜ਼ਿਸਟੈਂਸ ਡਿਵੈਲਪ ਕਰੀਏ, ਜਿਹਨੂੰ ਇਮਿਊਨਿਟੀ ਕਹਿੰਦੇ ਆਪਾਂ, ਵੀ ਇਮਿਊਨਿਟੀ ਪੈਦਾ ਕਰੀਏ। ਤੇ ਅਸੀਂ ਜਿਹੜੀਆਂ ਕਿਸਮਾਂ ਕੱਢ ਰਹੇ ਹਾਂ, ਇਹ ਜ਼ਰੂਰ ਵੇਖਦੇ ਹਾਂ ਕਿ ਇਹਨੂੰ ਜਿਵੇਂ ਖਰਬੂਜੇ ਦੀ ਕਿਸਮ ਕੱਢਾਂਗੇ ਕਿ ਬਲਾਈਟ ਉਹ ਕਿਸਮ ਦਈਏ ਜਿਹਨੂੰ ਬਲਾਈਟ ਰੈਜ਼ਿਸਟੈਂਸ ਹੋਵੇ ਜਿਹਦੇ 'ਚ। ਸੋ ਇੱਦਾਂ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਬਾਕੀ ਕੈਮੀਕਲ ਢੰਗ ਤਾਂ ਹੈਗੇ, ਜੇ ਬਲਾਈਟ ਆਉਂਦੀ ਹੈ ਤੇ ਉਹਨੂੰ ਕੰਟਰੋਲ ਕਿਵੇਂ ਕਰਨਾ, ਪਰ ਅਸੀਂ ਚਾਹੁੰਦੇ ਨਹੀਂ ਉਹ ਚੀਜ਼ਾਂ, ਕਿਉਂਕਿ ਜਦੋਂ ਅਸੀਂ ਕੈਮੀਕਲ ਨਾਲ ਕੰਟਰੋਲ ਕਰਦੇ ਹਾਂ, ਪੋਲਿਊਸ਼ਨ ਵੀ ਹੁੰਦੀ ਹੈਗੀ ਹੈ ਤੇ ਰੈਜ਼ੀਡਿਊ ਵੀ ਆਉਂਦਾ ਹੈਗਾ ਤੇ ਜਿਹੜੇ ਖਾਣ ਵਾਲੇ ਨੇ ਉਹ ਵੀ ਨਹੀਂ ਚੰਗਾ ਸਮਝਦੇ। ਅਸੀਂ ਚਾਹੁੰਦੇ ਕਿ ਜੈਨੇਟਿਕ ਰੈਜ਼ਿਸਟੈਂਸ ਆ ਜਾਵੇ, ਬਰੀਡਿੰਗ ਇੱਦਾਂ ਦੀ ਕਰਦੇ ਜਿਹਨੂੰ ਰੈਜ਼ਿਸਟੈਂਸ ਆਵੇ। ਸੋ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ।
ਜਿੱਦਾਂ ਕਿ ਹਾਈਬ੍ਰਿਡ ਕਿਸਮਾਂ ਦੀ ਤੁਸੀਂ ਗੱਲ ਕੀਤੀ, ਇਸ ਖੇਤਰ ਦਾ ਕਿਸਾਨ ਆਦੀ ਹੋ ਗਿਆ ਹਾਈਬ੍ਰਿਡ ਖਰਬੂਜਾ ਬੀਜਣ ਦਾ, ਤਾਂ ਇਹ 'ਚ ਕੀ ਡਿਫਰੈਂਸ ਹੈਗਾ ਜਿਹੜੀ ਤੁਹਾਡੀ ਯੂਨੀਵਰਸਿਟੀ ਦੀ ਕਿਸਮ ਹੈ ਕਿ ਕਿਸਾਨ ਹਾਈਬ੍ਰਿਡ ਛੱਡ ਕੇ ਇਹਨੂੰ ਅਪਣਾਵੇ?
ਹਾਂ, ਉਹਦੇ 'ਚ ਦੇਖੋ, ਹਾਈਬ੍ਰਿਡ ਦੀ ਪਹਿਲੀ ਗੱਲ ਤਾਂ ਇਹ ਹੋਣੀ ਕਿ ਹਾਈਬ੍ਰਿਡ ਦਾ ਜਦੋਂ ਬੀਜ ਆਪਾਂ ਹਰ ਸਾਲ ਲੈਣਾ ਤੇ ਉਹ ਮੁੱਲ ਲੈਣਾ ਆਪਾਂ ਨੇ, ਕੰਪਨੀ ਤੋਂ ਲੈਣਾ, ਇਹ ਲੱਖ ਰੁਪਇਆ ਜੇ ਉਹ ਸੀਡ ਦੇ ਰਿਹਾ ਹੈਗਾ, ਠੀਕ ਹੈ, ਬੀਜ ਹੀ ਬਹੁਤ ਮਹਿੰਗਾ ਹੈਗਾ। ਜੇ ਸਾਨੂੰ ਆਹ 5-6 ਹਜ਼ਾਰ ਰੁਪਏ ਨੂੰ ਬੀਜ ਪੈ ਜਾਵੇ ਤੇ ਆਪੇ ਫਾਰਮਰ, ਜੇ ਝਾੜ ਬਰਾਬਰ ਆ ਜਾਂਦਾ ਤੇ ਬਿਮਾਰੀ ਘੱਟ ਲੱਗਦੀ ਹੈ ਤੇ ਫਾਰਮਰ ਆਪੇ ਇੱਧਰ ਆਊਗਾ, ਉਹਨੇ ਜ਼ਰੂਰ ਵਾਧੂ ਪੈਸੇ ਲਾਉਣੇ ਨੇ। ਸੋ ਸਾਡੀ ਇਹੀ ਜਾਣਕਾਰੀ ਦੇ ਰਹੇ, ਇਹੀ ਕੋਸ਼ਿਸ਼ ਹੈ ਕਿ ਅਸੀਂ ਹਾਈਬ੍ਰਿਡ ਜਿੰਨਾ ਝਾੜ ਦੇ ਰਿਹਾ ਨਾ, ਉਹਦੇ ਬਰਾਬਰ ਦਾ, ਚਲੋ ਜੇ ਥੋੜ੍ਹਾ ਘੱਟ ਵੀ ਝਾੜ ਰਿਹਾ ਜਾਵੇ ਨਾ, ਤਦ ਵੀ ਸਾਨੂੰ ਫਾਇਦਾ ਕਿ ਬੀਜ ਸਸਤਾ ਪੈਂਦਾ ਤੇ ਫਾਰਮਰ ਖੁਦ ਬੀਜ ਬਣਾ ਸਕਦਾ ਇਹਦਾ।
ਸਰ, ਕਿੰਨਾ ਕੁ ਇੱਥੇ ਆਪਣੇ ਪੰਜਾਬ 'ਚ ਲੱਗੀ ਹੈਗੀ ਇਹ ਕਿਸਮ?
ਇਹ ਕਿਸਮ ਅਸੀਂ ਪਿਛਲੇ ਸਾਲ ਹੀ ਦਿੱਤੀ ਹੈ, ਹੁਣ ਇਹ ਵੱਧ ਰਹੀ ਹੈ ਕਿਉਂਕਿ ਹੌਲੀ ਹੌਲੀ ਜਦੋਂ ਪਤਾ ਲੱਗਦਾ ਲੋਕਾਂ ਨੂੰ ਕਿ ਝਾੜ ਵੀ ਉੱਦਾਂ ਦਾ ਹੀ ਹੈ ਤੇ ਬਿਮਾਰੀਆਂ ਵੀ ਨਹੀਂ ਲੱਗਦੀਆਂ ਤੇ ਬੀਜ ਵੀ ਅਸੀਂ ਖੁਦ ਬਣਾ ਲਾਂਗੇ, ਸਸਤਾ ਬੀਜ ਹੋਏਗਾ, ਤੇ ਇਹ ਵਧੇਗੀ ਹੁਣ ਅੱਗੇ।
ਕੋਈ ਅੰਕੜੇ ਕਿੰਨੇ ਕੁ, ਕਿੰਨਾ?
ਅੰਕੜਾ ਤਾਂ ਸਾਡੇ ਸਾਇੰਟਿਸਟ ਦੱਸਣਗੇ ਕਿੰਨਾ ਕੁ ਏਰੀਆ ਲੱਗ ਚੁੱਕਾ ਹੈ, ਪਰ ਇਹ ਕਿਸਮ ਬੜੀ ਨਵੀਂ ਹੈ। ਕੋਈ ਵੀ ਅਸੀਂ ਕਿਸਮ ਜਿਹੜੀ ਨਵੀਂ ਕੱਢਦੇ ਹਾਂ, ਉਹ 2, 3, 4 ਸਾਲਾਂ 'ਚ ਫਿਰ ਸਪਰੈਡ ਹੁੰਦੀ ਹੈ ਪੰਜਾਬ ਦੇ ਵਿੱਚ।
ਡਾਕਟਰ ਸਾਹਿਬ, ਇਹਦੇ ਟਰਾਇਲ ਹੁਣ ਕਿੰਨੀ ਕਿਹੜੀ ਥਾਂ ਤੇ ਹੋ ਰਿਹਾ?
ਇਹ ਵੀ ਸਾਡੇ ਸਾਇੰਟਿਸਟ ਦੱਸਣਗੇ ਜਿਹੜੇ ਲਵਾ ਰਹੇ ਨੇ। ਅੱਛਾ ਜੀ। ਤੇ ਇਹ ਦੱਸਣਗੇ ਤੁਹਾਨੂੰ ਸਾਰਾ ਕੁਛ।
ਅੱਗੇ ਸਰ, ਕੋਈ ਟੀਚਾ ਮਿੱਥਿਆ ਅਗਲੇ ਸਾਲਾਂ ਲਈ ਕਿ ਕਿੰਨਾ ਆਪਾਂ ਟੀਚਾ ਮਿੱਥਿਆ?
ਟੀਚਾ ਤਾਂ ਦੇਖੋ, ਸਾਡਾ ਤਾਂ ਹਮੇਸ਼ਾ ਹੀ ਟੀਚਾ ਹੁੰਦਾ ਵੀ ਏਰੀਆ ਵਧੇ, ਤੇ ਤਾਂ ਹੀ ਅਸੀਂ ਇਹ ਅੱਜ ਜਿਹੜਾ ਹੈਗਾ ਖੇਤੀ ਸੈਮੀਨਾਰ ਵੀ ਕਰ ਰਹੇ ਹਾਂ, ਦਿਵਸ ਮਨਾ ਰਹੇ ਹਾਂ, ਤਾਂ ਕਿ ਫਾਰਮਰ ਆਉਣ, ਉਹਨਾਂ ਨੂੰ ਜਾਣਕਾਰੀ ਦਈਏ, ਤਾਂ ਕਿ ਜਦੋਂ ਜਾਣਕਾਰੀ ਪਹੁੰਚ ਜਾਏਗੀ ਤੇ ਨੈਚੁਰਲੀ ਉਹ ਅਗਲੇ ਸਾਲ ਹੋਰ ਇਹ ਟਰਾਈ ਕਰਨਗੇ ਨਵੀਂ ਕਿਸਮ। ਹਾਂਜੀ, thank you.
ਇਹ ਇੱਦਾਂ ਜੀ ਪ੍ਰੋਗਰਾਮ ਜਿਹੜਾ ਹੈਗਾ, ਅੱਜ ਮਨਾ ਰਹੇ ਆਂ ਅੰਮ੍ਰਿਤ ਖਰਬੂਜਾ ਜਿਹੜਾ ਨਾ, ਉਹਦਾ ਦਿਹਾੜਾ ਮਨਾ ਰਹੇ ਆਂ। ਉਹਦੇ ਸੰਬੰਧ ਵਿੱਚ PAU ਤੋਂ ਡਾਕਟਰ ਸਾਹਿਬ ਆਏ ਹੋਏ ਆ, ਸਤਬੀਰ ਸਿੰਘ ਜੀ ਗੋਸਲ ਔਰ ਢੱਟ ਸਾਹਿਬ ਆਏ ਹੋਏ ਆ, ਹੋਰ ਸਾਰੇ। ਇੱਕ ਤਾਂ ਇਹ ਹੈਗਾ ਕਿ ਜਿਹੜਾ ਹਾਈਬ੍ਰਿਡ ਬੀਜ ਹੈ ਨਾ, ਉਹਦਾ ਜਿਹੜਾ ਬੀਜ ਬਹੁਤ ਮਹਿੰਗਾ ਆ। ਇਹਨਾਂ ਨੂੰ 2 ਸਾਲ ਹੋ ਗਏ ਲੱਗਿਆਂ ਨੂੰ ਇਸੇ ਕੰਮ ਤੇ।
ਇਹਨਾਂ ਨੇ ਜ਼ਿਮੀਂਦਾਰ ਦੀ ਬਾਂਹ ਫੜੀ ਆ ਤੇ ਸਸਤਾ ਬੀਜ ਦੇ ਗਿਆ ਇਹਨਾਂ ਨੂੰ ਔਰ ਖਰਚਾ ਘੱਟ ਜਾਵੇ। ਉਹਦਾ ਖਰਚਾ ਬਹੁਤ ਵੱਧਦਾ ਆ। ਉਹ 1,30,000 ਦੇ ਵਿੱਚ ਜਾਂ 45,000 ਜਾਂ 40 ਨੂੰ ਉਹਦਾ ਬੀਜ ਮਿਲਦਾ ਆ। ਇਹਦਾ ਹੈਗਾ 6000 ਨੂੰ ਕਿੱਲੋ, ਉਹਦਾ ਕਿੱਲੋ ਇੰਨੇ ਨੂੰ। ਇਹਦੇ ਕਰਕੇ ਨਾ ਇਹ ਜਿਹੜੀ ਇਹਨਾਂ ਦੀ ਮਿਹਨਤ ਰੰਗ ਲਿਆਈ ਆ। ਅੱਜ ਕਿਸਾਨ ਵੀ ਸਾਰੇ ਇਕੱਠੇ ਹੋਏ ਬੈਠੇ ਆ ਔਰ ਖੇਤ ਵਿੱਚ ਦੇਖਿਆ ਵੀ ਹੈਗਾ, ਵਰਾਇਟੀਆਂ ਦੋਨੋਂ ਲੱਗੀਆਂ ਹੋਈਆਂ, ਇਕੱਠੀਆਂ ਦੋਨੋਂ ਲੱਗੀਆਂ ਹੋਈਆਂ। ਦੋਵਾਂ ਦਾ ਜਿਹੜਾ ਉਹਨਾਂ ਨੇ ਡਿਫਰੈਂਸ ਦੇਖਿਆ, ਉਹ ਖਾਸ ਕਿਸੇ ਨੇ ਮਤਲਬ ਕੱਢਿਆ ਨਹੀਂ ਹੈਗਾ। ਉਸ ਕਹਿੰਦੇ ਵੀ ਇੱਕੋ ਜਿਹਾ ਹੀ ਲੱਗਦਾ ਆ।
ਕਿੰਨਾ ਕੁ ਫਾਇਦਾ ਹੋਊਗਾ ਜ਼ਿਮੀਂਦਾਰ ਨੂੰ ਇਸ ਇਹ ਨਵੀਂ?
ਬਹੁਤ ਜ਼ਿਆਦਾ, ਬਹੁਤ ਫਾਇਦਾ ਹੋਊਗਾ ਇਹਦੇ ਨਾਲ। ਹਾਂਜੀ, ਕਿਉਂਕਿ 1,30,000 ਨਾਲ ਕਿੱਲੇ ਚਾਰ ਲੱਗਣੇ ਆ, ਉਹ 6000 ਨਾਲ ਚਾਰ ਲੱਗਦੇ ਆ।
ਪਰ ਇਹ ਝਾੜ ਉਨਾ ਹੀ ਹੋਊਗਾ?
ਉਹਨਾਂ ਬਰਾਬਰ ਬਰਾਬਰ।
ਇੱਕ ਬੂਟੇ ਨੂੰ ਕਿੰਨੇ ਲੱਗਦੇ?
8, 7, 6 ਇੰਨੇ ਦਾਣੇ ਇੱਕ ਨੂੰ ਲੱਗਦੇ ਆ ਤਿਆਰ ਜਿਹੜਾ।
ਕਿਸਾਨਾਂ ਵਾਸਤੇ ਤੁਹਾਡਾ ਕੋਈ ਮੈਸੇਜ ਕੀ ਇਸ ਕਿਸਮ ਦੇ ਬਾਰੇ?
ਮੈਂ ਤੇ ਕਹੂੰ ਕਿਸਾਨਾਂ ਨੂੰ ਵੀ ਇਹ ਜ਼ਿਆਦਾ ਇਹ ਲਾਓ ਔਰ ਇਹਦਾ ਬੀਜ ਵੀ ਬਣ ਜਾਂਦਾ ਆ, ਹਾਈਬ੍ਰਿਡ ਨਹੀਂ ਇਹ ਹੈਗਾ, ਇਹਦਾ ਬੀਜ ਬਣਦਾ ਆ।
ਦੂਜੇ ਖਰਬੂਜੇ ਨੂੰ ਨੈਟ ਇਹਦਾ ਜ਼ਿਆਦਾ ਬਣਦਾ?
ਇਹ ਨੈਟ ਬਰਾਬਰ ਆ, ਬਰਾਬਰ ਨੈਟ ਉਹਦੇ।